ਹਾਂਜੀ, ਆਪਾਂ ਖੜੇ ਸੀਗੇ ਬੜੀ ਨਦੀ ਉੱਤੇ ਤੇ ਇਹ ਦੇਖੋ ਜੀ ਸਾਰੀ ਲੋਕੇਸ਼ਨ ਪਾਣੀ ਪਾਣੀ ਹੋਇਆ ਪਿਆ। ਇੱਥੇ ਲੱਗ ਰਿਹਾ ਬੰਨ ਤੇ ਬੰਨ ਲੱਗ ਰਿਹਾ, ਇਧਰਲੀ ਸਾਈਡ ਤੋਂ ਨਾ ਪਾਣੀ ਆ ਰਿਹਾ ਸੀਗਾ, ਉਧਰਲੇ ਪਾਸੇ ਉੱਪਰ ਭਰ ਰਹੇ ਨੇ ਥੈਲੇ ਤੇ ਬੰਦੇ ਬਾਂਸ ਬੂਸ ਲਾ ਕੇ ਤਰਪਾਲਾਂ ਪਾ ਕੇ ਥੈਲੇ ਮਾਰ ਰਹੇ ਨੇ। ਇਹ ਦੇਖੋ, ਇਹ ਹੈਗਾ ਘੋੜਿਆਂ ਵਾਲਾ ਚੌਂਕ। ਇਹ ਲੋ ਸਾਹਮਣੇ ਹੈਗਾ ਗੁਰਦੁਆਰਾ, ਇਹ ਘੋੜਿਆਂ ਵਾਲਾ ਚੌਂਕ ਹੈ। ਤੇ ਇੱਧਰਲੀ ਸਾਈਡ ਦੇਖੋ ਜੀ ਪਾਣੀ ਕਿੰਨਾ, ਉਧਰਲੀ ਸਾਈਡ ਵੀ ਥੈਲੇ ਥੁੱਲੇ ਰੱਖੇ ਪਏ ਨੇ ਇਹਨਾਂ ਨੇ ਬੰਨ ਦੇ ਬਣਾ ਕੇ ਪੂਰੇ। ਤੇ ਤੁਹਾਨੂੰ ਪਰਲੇ ਪਾਸੇ ਵੀ ਜਾ ਕੇ ਦਿਖਾ ਦਿੰਦੇ ਆ। ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਆ, ਤੇ ਇਹਦੇ ਵਿੱਚ ਨਾ ਬੂਟੀ ਬਹੁਤ ਫਸੀ ਹੋਈ ਆ, ਜਿਵੇਂ ਆਹ ਬੂਟੀ ਦਿਖ ਰਹੀ ਆ ਤੁਹਾਨੂੰ, ਅੱਗੇ ਜਾ ਕੇ ਬੂਟੀ ਦਿਖਾਉਂਦੇ ਆ। ਪਰਲੀ ਸਾਈਡ ਬੂਟੀ ਬਹੁਤ ਜ਼ਿਆਦਾ ਫਸੀ ਹੋਈ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਪ੍ਰਸ਼ਾਸਨ ਤੱਕ ਪਹੁੰਚਾਓ ਤਾਂ ਜੋ ਪਾਣੀ ਖੜੇ ਨਾ। ਤੇ ਤੁਹਾਨੂੰ ਬੂਟੀ ਦਿਖਾਉਂਦੇ ਆ ਪਰਲੇ ਪਾਸੇ ਜਾ ਕੇ। ਤੇ ਇਹ ਦੇਖੋ ਇੱਥੇ ਨਾ ਇਹ ਥੈਲੇ ਲਾ ਕੇ ਪੂਰੇ ਬੰਨ ਦੀ ਤਿਆਰੀ ਚੱਲ ਰਹੀ ਆ ਪੂਰੀ, ਪਰ ਬਰਸਾਤ ਦਾ ਕੋਈ ਪਤਾ ਨਹੀਂ ਕਦ ਕਿੰਨੀ ਆ ਜਾਏ ਹਨਾ, ਤੇ ਆਪਣਾ ਪ੍ਰਿਪੇਅਰ ਹੋ ਕੇ ਰਹੋ। ਤੇ ਦੇਖੋ ਮੌਸਮ ਪੂਰਾ ਬਣਿਆ ਹੋਇਆ ਆ। ਦੇਖੋ ਜੀ, ਇਹ ਟਰੈਕਟਰ ਮਾਰਕੀਟ ਵਾਲੇ ਪੁਲ ਦੇ ਕੋਲ ਖੜੇ ਆ ਆਪਾਂ ਤੇ ਇੱਧਰਲੀ ਸਾਈਡ ਪੂਰੀ ਹਰੇ ਬਾਈ ਬੂਟੀ ਹੈਗੀ ਆ। ਤੇ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਇਹ ਸਾਫ਼ ਕਰਾਈ ਜਾਵੇ ਡਰੇਨ ਹਨਾ, ਤਾਂ ਜੋ ਇਹ ਪਾਣੀ ਨਿਕਲ ਸਕੇ। ਪਿਛਲੇ ਪਾਸੇ ਤੁਹਾਨੂੰ ਪਤਾ ਹੀ ਹੈ ਦਿਖਾਇਆ ਸਾਰਾ, ਉੱਥੇ ਬੰਨ ਵੀ ਸਾਈਡ ਤੇ ਤਿਆਰੀ ਕਰ ਰਹੇ ਨੇ ਲਾਉਣ ਦੀ, ਟੁੱਟਿਆ ਹੋਇਆ ਸੀਗਾ। ਤੇ ਆਹ ਡਰੇਨ ਤੇ ਇੰਨੀ ਬੂਟੀ ਕਦੋਂ ਨਿਕਲੇਗੀ? ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਗਰੁੱਪਾਂ 'ਚ ਪਾ ਪਾ ਕੇ ਸਰਕਾਰ ਤੱਕ ਪਹੁੰਚਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਜਾ ਕੇ ਦਿਖਾਣਾ ਸਨੌਰੀ ਅੱਡੇ ਵਾਲਾ। ਤੇ ਆਪਾਂ ਕੇ ਸਨੌਰੀ ਅੱਡੇ ਵਾਲੇ ਪੁਲ ਤੇ ਦੇਖੋ ਕਿੰਨੀ ਭੀੜ ਲੱਗੀ ਹੋਈ ਹੈ ਲੋਕਾਂ ਦੀ ਹਨਾ। ਤੇ ਇੱਥੇ ਪ੍ਰਸ਼ਾਸਨ ਨੇ ਇੱਕ ਜੇਸੀਬੀ ਲਾ ਰੱਖਿਆ, ਪ੍ਰਸ਼ਾਸਨ ਨੂੰ ਚਾਹੀਦਾ ਤਿੰਨ ਚਾਰ ਜੇਸੀਬੀਆਂ ਹੋਰ ਲਾ ਦੇਣਾ ਹਨਾ। ਪਿਛਲੇ ਪਾਸੇ ਵੀ ਬਹੁਤ ਅਗਾਧ ਫਸੀ ਹੋਈ ਆ ਹਰੇ ਬਾਈ ਹਨਾ। ਤੇ ਇੱਧਰ ਦੇਖੋ ਪੂਰੀ ਐਨ ਆਹ ਪੁਲ ਦੇ ਉੱਤੇ ਜਾ ਕੇ ਰੁਕਦੀ ਆ ਤੇ ਇੱਕ ਜੇਸੀਬੀ ਲੱਗੀ ਹੋਈ ਹੈ, ਬਾਕੀ ਹੋਰ ਉਰੇ ਕੁਝ ਨਹੀਂ ਹੈਗਾ। ਸਾਰੇ ਪਾਸੇ ਲੋਕ ਭੀੜ ਲੱਗੇ ਪਏ ਲੋਕਾਂ ਦੀ ਪੂਰੀ ਇੱਧਰਲੇ ਪਾਸੇ। ਤੇ ਸਨੌਰੀ ਅੱਡੇ ਵਾਲੇ ਪੁਲ ਆ, ਇੱਕ ਜੇਸੀਬੀ ਨਾਲ ਉਰੇ ਕੁਝ ਨਹੀਂ ਬਣਨਾ ਹੈਗਾ ਤੇ ਜੇਸੀਬੀਆਂ ਤਿੰਨ ਚਾਰ ਹੋਰ ਚਾਹੀਦੀਆਂ ਨੇ। ਤੇ ਬਾਕੀ ਇੱਧਰਲੇ ਪਾਸੇ ਬਹੁਤ ਜਨਤਾ ਖੜੀ ਆ। ਤੇ ਵੀਡੀਓ ਨੂੰ ਆਪਣੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਗਰੁੱਪਾਂ ਦੇ ਵਿੱਚ। ਤੇ ਸਫਾਈ ਜ਼ਰੂਰੀ ਆ ਤਾਂ ਜੋ ਪਿਛਲੇ ਪਾਸੇ ਦਾ ਪਾਣੀ ਸਾਰਾ ਨਿਕਲ ਸਕੇ।